ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਹੀ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਵਾਉਣੀ ਆ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਤੇ ਦੱਸ ਦਿੱਤੀ ਜਾਵੇਗੀ। ਲੜਕੀਆਂ ਦੀ ਫੀਸ ਆਪਣੇ ਚੈਨਲ ਦੇ ਉੱਪਰ ਬਿਲਕੁਲ ਫ੍ਰੀ ਹੈ ਜੀ ਤੇ ਲੜਕਿਆਂ ਦੀ ਫੀਸ ਲਈ ਜਾਂਦੀ ਹੈ। ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅੰਮ੍ਰਿਤਪਾਲ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ, ਕਾਸਟ ਹੈ ਇਹਨਾਂ ਦੀ ਜੱਟ ਸਿੱਖ ਤੇ ਗੋਤ ਇਹਨਾਂ ਦਾ ਬੈਨੀਪਾਲ ਹੈ। ਉਮਰ ਹੈ ਇਹਨਾਂ ਦੀ 1997 ਦਾ ਡੇਟ ਆਫ ਬਰਥ ਹੈ ਜੀ ਤੇ ਕੱਦ ਕਾਠ ਹੈ 5 ਫੁੱਟ 7 ਇੰਚ ਦੀ ਹਾਈਟ ਹੈ ਮੁੰਡੇ ਦੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2 ਤੇ ਨਾਲ ਹੀ computer networking and software technician the course ਕਰਿਆ ਜੀ। ਭਰਾ ਇਹਨਾਂ ਦਾ ਕੋਈ ਨਹੀਂ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਆ ਜੀ। ਕੰਮਕਾਰ ਹੈ ਜੀ, ਮੁੰਡਾ ਕੈਨੇਡਾ ਦੇ ਵਿੱਚ PR ਹੈ, ਵਧੀਆ ਆਮਦਨ ਹੈ ਤੇ ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਰਿਸ਼ਤੇ ਦੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੀ ਦਾ ਰਿਸ਼ਤਾ, ਪਤਾ ਹੈ ਜਲੰਧਰ ਤੋਂ, ਕਾਸਟ ਇਹਨਾਂ ਦੀ ਬ੍ਰਾਹਮਣ ਹੈ ਤੇ ਉਮਰ 1992 ਦਾ ਡੇਟ ਆਫ ਬਰਥ ਹੈ ਜੀ ਤੇ ਕੱਦ ਕਾਠ ਹੈ 5 ਫੁੱਟ 3 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਡਬਲ ਬੈਚਲਰਸ। ਕੰਮਕਾਰ ਹੈ ਜੀ, ਆਲ ਫੈਮਿਲੀ ਅਮਰੀਕਾ ਦੇ ਵਿੱਚ PR ਹੈ ਤੇ ਲੜਕੀ ਗੌਰਮੈਂਟ ਟੀਚਰ ਹੈ। ਇਹਨਾਂ ਦੀ ਮੰਗ ਹੈ ਜੀ ਮੁੰਡਾ ਵੈਲ ਐਜੂਕੇਟਡ ਹੋਵੇ, ਸ਼ੁੱਧ ਵੈਸ਼ਨੋ ਹੋਵੇ, ਲੜਕਾ ਪੰਜਾਬ ਹੋਵੇ ਜਾਂ ਅਮਰੀਕਾ ਦੇ ਵਿੱਚ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, WhatsApp ਰਾਹੀਂ ਕੰਟੈਕਟ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਰਿਸ਼ਤੇ ਦੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹੁਸ਼ਿਆਰਪੁਰ, ਕਾਸਟ ਇਹਨਾਂ ਦੀ ਰਵਿਦਾਸੀਆ ਤੇ ਉਮਰ ਇਹਨਾਂ ਦੀ 17/5/1995 ਦਾ ਡੇਟ ਆਫ ਬਰਥ ਹੈ ਜੀ। ਕੱਦ ਕਾਠ ਹੈ 5 ਫੁੱਟ ਦੀ ਹਾਈਟ ਹੈ ਲੜਕੀ ਦੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ GNM nursing. ਕੰਮਕਾਰ ਹੈ ਜੀ, ਕੁੜੀ ਸਾਈਪ੍ਰੈਸ ਦੇ ਵਿੱਚ ਨਰਸਿੰਗ ਦੀ ਜੌਬ ਕਰ ਰਹੀ ਹੈ ਤੇ ਇਹਨਾਂ ਦੀ ਮੰਗ ਹੈ ਲੜਕਾ NRI ਹੋਵੇ, ਕੋਈ ਜਾਤੀ ਬੰਧਨ ਨਹੀਂ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਮਾਨਸਾ ਤੋਂ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਕੱਦ ਕਾਠ ਹੈ ਜੀ 5 ਫੁੱਟ 4 ਇੰਚ ਦੀ ਹਾਈਟ ਹੈ। ਉਮਰ ਹੈ ਇਹਨਾਂ ਦੀ 1990 ਦਾ ਡੇਟ ਆਫ ਬਰਥ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ 2, GNM, 5 ਸਾਲ ਦਾ ਐਕਸਪੀਰੀਅੰਸ ਹੈ ਜੀ। ਇਹਨਾਂ ਦੀ ਮੰਗ ਹੈ ਮੁੰਡਾ ਸੋਹਣਾ ਸੁਨੱਖਾ ਹੋਵੇ, ਕੈਨੇਡਾ PR ਹੋਵੇ, 5 ਤੋਂ 7 ਕਿੱਲੇ ਜ਼ਮੀਨ ਆਉਂਦੀ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਹੁਸ਼ਿਆਰਪੁਰ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਹੈ ਜੀ 1992 ਦੇ ਵਿੱਚ ਇਹਨਾਂ ਦਾ ਡੇਟ ਆਫ ਬਰਥ ਹੈ ਤੇ ਕੱਦ ਕਾਠ ਹੈ 5 ਫੁੱਟ 5 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ LVN nursing ਦਾ ਡਿਪਲੋਮਾ ਕੀਤਾ ਹੋਇਆ ਤੇ ਕੰਮਕਾਰ ਹੈ ਜੀ ਮੁੰਡਾ USA ਦੇ ਵਿੱਚ ਸਿਟੀਜ਼ਨ ਆ ਤੇ ਆਪਣਾ ਬਿਜ਼ਨਸ ਇਹਨਾਂ ਦਾ ਟਰੱਕਿੰਗ ਦਾ, ਆਪਣਾ ਇੱਕ USA ਦੇ ਵਿੱਚ ਇਹਨਾਂ ਦਾ ਘਰ ਹੈ ਜੀ, ਵਧੀਆ ਆਮਦਨ ਹੈ ਤੇ ਮੁੰਡਾ ਹੈ ਡਿਵੋਰਸਡ ਆ ਜੀ ਆਫਟਰ 15 ਡੇਜ਼। ਇਹਨਾਂ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਤੋਂ ਹੋਵੇ। WhatsApp number ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹਨੂਮਾਨਗੜ੍ਹ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਚੌਹਾਨ ਹੈ। ਉਮਰ ਹੈ ਇਹਨਾਂ ਦੀ 16/9/1988 ਦਾ ਡੇਟ ਆਫ ਬਰਥ ਹੈ ਜੀ ਤੇ ਕੱਦ ਕਾਠ ਹੈ 5 ਫੁੱਟ 6 ਇੰਚ ਦੀ ਹਾਈਟ ਹੈ ਲੜਕੀ ਦੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਨਰਸਿੰਗ। ਕੰਮਕਾਰ ਹੈ ਜੀ ਪ੍ਰਾਈਵੇਟ ਨੌਕਰੀ ਕਰਦੇ ਨੇ ਇਹ ਤੇ ਨਾਲ ਹੀ ਇਹਨਾਂ ਦੇ PTE ਦੇ 6.5 ਬੈਂਡ ਸਕੋਰ ਨੇ ਤੇ ਆਸਟ੍ਰੇਲੀਆ ਦੀ ਫਾਈਲ ਲਗਾਈ ਹੋਈ ਹੈ ਜੀ ਇਹਨਾਂ ਨੇ। ਇਹਨਾਂ ਦੀ ਮੰਗ ਹੈ ਜੀ ਲੜਕਾ ਵਧੀਆ ਪਰਿਵਾਰ ਤੋਂ ਹੋਵੇ, ਵੈਸ਼ਨੋ ਹੋਵੇ ਤੇ ਗੁਰਸਿੱਖ ਫੈਮਿਲੀ ਤੋਂ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਤਰਨਤਾਰਨ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਇਹਨਾਂ ਦੀ 1993 ਦਾ ਡੇਟ ਆਫ ਬਰਥ ਹੈ ਤੇ ਕੱਦ ਕਾਠ ਹੈ ਜੀ 5 ਫੁੱਟ ਦੀ ਹਾਈਟ ਹੈ ਲੜਕੀ ਦੀ। ਪੜ੍ਹਾਈ ਇਹਨਾਂ ਨੇ ਕਰੀ ਹੈ BSc nursing ਤੇ ਕੰਮਕਾਰ ਹੈ ਜੀ ਕੈਨੇਡਾ ਦੇ ਵਿੱਚ PR ਹੈ ਲੜਕੀ ਤੇ ਨਰਸਿੰਗ ਦੀ ਜੌਬ ਕਰ ਰਹੀ ਹੈ। ਇਹਨਾਂ ਦੀ ਮੰਗ ਹੈ ਮੁੰਡਾ ਕੈਨੇਡਾ ਵਰਕ ਪਰਮਿਟ ਤੇ ਹੋਵੇ ਜਾਂ ਫਿਰ PR ਹੋਵੇ। ਕੱਦ ਕਾਠ ਲੜਕੇ ਦਾ 5 ਫੁੱਟ 8 ਇੰਚ ਤੱਕ ਹੋਵੇ ਤੇ ਨਾਲ ਹੀ ਪੰਜਾਬ ਦੇ ਵਿੱਚ 10 ਤੋਂ 12 ਕਿੱਲੇ ਜ਼ਮੀਨ ਹੋਵੇ ਮੁੰਡੇ ਕੋਲ ਤੇ ਲੜਕਾ ਨਸ਼ਾ ਰਹਿਤ ਹੋਵੇ। ਅੰਮ੍ਰਿਤਸਰ, ਤਰਨਤਾਰਨ, ਮੋਗਾ ਏਰੀਆ ਇਹਨਾਂ ਦੇ ਨੇੜੇ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰੋ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਵਧੀਆ ਰਿਸ਼ਤੇ। ਆਪਣੇ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ, ਸਾਰੇ ਪਰਿਵਾਰਾਂ ਦੇ ਨੰਬਰ ਸਮੇਤ ਨੇ। ਤੁਹਾਨੂੰ ਜਿਹੜਾ ਵੀ ਰਿਸ਼ਤਾ ਇਹਨਾਂ ਵਿੱਚੋਂ ਸਹੀ ਲੱਗਦਾ, ਉਹ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਜੀ ਤੇ ਪੁੱਛਗਿੱਛ ਕਰੋ ਤੇ ਆਪਣੀ ਜ਼ਿੰਮੇਵਾਰੀ ਤੇ ਰਿਸ਼ਤਾ ਕਰੋ, ਕਿਉਂਕਿ ਸਾਡੇ ਚੈਨਲ ਦਾ ਕੰਮ ਸਿਰਫ ਰਿਸ਼ਤਿਆਂ ਦੀ ਐਡ ਲਗਾਉਣ ਦਾ ਹੁੰਦਾ ਹੈ। ਆਪਾਂ ਖੁਦ ਕੋਈ ਵੀ ਰਿਸ਼ਤੇ ਨਹੀਂ ਕਰਵਾਉਂਦੇ ਜੀ। ਸੋ ਜਿਹੜਾ ਵੀ ਰਿਸ਼ਤਾ ਪਸੰਦ ਆਉਂਦਾ, ਉਹਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਤੇ ਆਪਣੀ ਜ਼ਿੰਮੇਵਾਰੀ ਤੇ ਰਿਸ਼ਤਾ ਕਰੋ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।